ਸਿਮਰਨ, ਓ ਰੁਮਾਲ ਕਿੱਥੇ ਰੱਖਤਾ ਮੇਰਾ? ਓਏ, ਆਹ ਸੂਟ ਕਿਹਦਾ ਵਾ? ਨਾ ਮੈਂ ਸਿਮਰਨ ਨੂੰ ਲੈ ਕੇ ਦਿੱਤਾ ਵਾ, ਨਾ ਹੀ ਇਹਦੇ ਕੋਲ ਪਹਿਲੇ ਸੀਗਾ। ਸਿਮਰਨ!
ਹਾਂਜੀ, ਤੁਹਾਡਾ ਇੱਥੇ ਹੀ ਤਾਂ ਪਿਆ ਰੁਮਾਲ।
ਰੁਮਾਲ ਛੱਡ, ਪਹਿਲੇ ਇਹ ਦੱਸ, ਇਹ ਸੂਟ ਕਿਹਦਾ ਵਾ ਤੇ ਆਪਣੇ ਡਰੈਸਿੰਗ 'ਚ ਕੀ ਕਰਦਾ ਪਿਆ ਇਹ?
ਪਤਾ ਨਹੀਂ ਜੀ ਕਿਹਦਾ ਸੂਟ ਆ।
ਸਿਮਰਨ, ਕਮਾਲ ਦੀ ਗੱਲਾਂ ਕਰਦੀ ਆ। ਸੂਟ ਵੀ ਨਵਾਂ ਵਾ ਤੇ ਆਪਣੇ ਡਰੈਸਿੰਗ ਟੇਬਲ 'ਚ ਪਿਆ ਵਾ, ਬਾਹਰੋਂ ਕੋਈ ਰੱਖ ਗਿਆ ਵਾ? ਬੋਲ ਹੁਣ, ਬੋਲਦੀ ਕਿਉਂ ਨਹੀਂ ਪਈ?
ਜੀ, ਉਹ ਨਾ ਮੇਰਾ
ਹਾਂ, ਆ ਰਿਹਾ ਮੈਂ, 10 ਮਿੰਟਾਂ ਤੱਕ ਆ ਰਿਹਾ, ਆ ਰਿਹਾ। ਠੀਕ ਹੈ।
ਸਰਦਾਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਓ ਸੁਰਿੰਦਰ, ਆਇਆ ਨਹੀਂ ਤੂੰ? ਕੱਲ੍ਹ ਵੀ ਨਹੀਂ ਆਇਆ, ਅੱਜ ਵੀ ਨਹੀਂ ਆਇਆ, ਕੀ ਗੱਲ?
ਸਰਦਾਰ ਜੀ, ਤੁਸੀਂ ਆਪ ਤਾਂ ਕਿਹਾ ਸੀਗਾ ਕਿ ਤੂੰ ਚੱਲ ਜਾ ਘਰੇ।
ਤੇ ਆਹੋ, ਮੈਂ ਘਰੇ ਚਲੇ ਜਾਣ ਨੂੰ ਕਿਹਾ ਸੀ, ਮੈਂ ਥੋੜ੍ਹੀ ਕਿਹਾ ਸੀ ਕੱਲ੍ਹ ਨਾ ਆਈਂ। ਇਹ ਕੀ ਲਿਆਇਆ?
ਸਰਦਾਰ ਜੀ, ਇਹ ਉਹੀ ਕੱਪੜੇ ਨੇ ਜੀ ਜਿਹੜੇ ਤੁਸੀਂ ਮੈਨੂੰ ਦਿੱਤੇ ਸੀ। ਆਹ ਮੈਂ ਤੁਹਾਨੂੰ ਮੋੜਨ ਆਇਆ ਜੀ।
ਕਿਉਂ?
ਨਾਲੇ ਆਹ ਤੁਹਾਡੇ ਬੂਟ ਵੀ ਨੇ ਜੀ।
ਓ ਪਾਗਲ ਆ ਤੂੰ? ਬੂਟ ਪਾ। ਤੈਨੂੰ ਪਾਣ ਲਈ ਦਿੱਤੇ ਨੇ ਕੱਪੜੇ ਤੇ ਬੂਟ। ਤੈਨੂੰ ਨਾਲੇ ਮੈਂ ਇਹ ਕਿਹਾ ਘਰ ਚਲੇ ਜਾ, ਤੈਨੂੰ ਇਹ ਥੋੜ੍ਹੀ ਕਿਹਾ ਆ ਨਾ। ਤੈਨੂੰ ਮੈਂ ਕਦੋਂ ਕਿਹਾ ਨਾ ਆ?
ਪਰ ਸਰਦਾਰ ਜੀ, ਉਹ ਜਿਹੜਾ ਤੁਹਾਡੇ ਸਾਹਮਣੇ ਬੈਠਾ ਸੀ, ਤੁਸੀਂ ਉਹਦੀ ਕੋਈ ਗੱਲ ਸੁਣੀ ਹੋਣੀ ਆ, ਤੁਸੀਂ ਮੈਨੂੰ ਜਵਾਬ ਦੇ ਤਾ।
ਜਵਾਬ ਨਹੀਂ ਦਿੱਤਾ ਤੈਨੂੰ ਮੈਂ। ਮੈਂ ਤੈਨੂੰ ਇਹ ਨਹੀਂ ਕਿਹਾ ਵੀ ਤੂੰ ਆਈਂ ਨਾ ਕੱਲ੍ਹ ਤੋਂ। ਨਾਲੇ ਉਹ ਮੇਰਾ ਕਲਾਇੰਟ ਹੈ, ਉਹਦੇ ਸਾਹਮਣੇ ਮੈਨੂੰ ਕਹਿਣਾ ਪਿਆ ਨਾ। ਤੂੰ ਕੱਲ੍ਹ ਆਣਾ ਸੀਗਾ ਤੇ ਤਾਂ ਹੀ ਤੇਰੇ ਨਾਲ ਗੱਲ ਕਰਨੀ ਸੀ ਨਾ ਮੈਂ। ਤੂੰ ਉੱਤੋਂ ਕੱਪੜੇ ਵਾਪਸ ਕਰਨ ਆ ਗਿਆ। ਮੈਂ ਨਾ ਬਿਜ਼ਨਸਮੈਨ ਆ, ਬੱਚਾ ਨਹੀਂ ਹੈਗਾ। ਮੈਂ ਸਾਰੀ ਗੱਲ ਸੋਚ ਸਮਝ ਕੇ ਕਰਦਾ ਵਾਂ। ਉਹਦੀ ਗੱਲ ਸੁਣ ਕੇ ਵੀ ਮੈਂ ਤੈਨੂੰ ਮਨ੍ਹਾ ਕਰ ਦਾਂਗਾ ਵੀ ਤੂੰ ਕੰਮ ਤੇ ਨਾ ਆਈਂ, ਮੈਂ ਆਪਣਾ ਬੰਦਾ ਖਰਾਬ ਕਰ ਲਾਂਗਾ? ਇੰਨਾ ਵੀ ਮੈਂ ਕੰਨਾਂ ਦਾ ਕੱਚਾ ਨਹੀਂ ਹੈਗਾ।
ਪਰ ਸਰਦਾਰ ਜੀ, ਤੁਸੀਂ ਤਾਂ ਮੈਨੂੰ ਕਿਹਾ ਸੀ ਘਰੇ ਚੱਲ ਜਾ।
ਮੈਂ ਤੈਨੂੰ ਕਿਹਾ ਸੀ ਘਰੇ ਚਲੇ ਜਾ, ਇਹਦਾ ਮਤਲਬ ਇਹ ਥੋੜ੍ਹੀ ਵੀ ਤੈਨੂੰ ਮੈਂ ਕੰਮ ਤੋਂ ਕੱਢਤਾ। ਤੂੰ ਅਗਲੇ ਦਿਨ ਆਣਾ ਸੀਗਾ ਨਾ।
ਅੱਛਾ, ਮੈਨੂੰ ਲੱਗਿਆ ਤੁਸੀਂ, ਪਤਾ ਨਹੀਂ ਉਹਨਾਂ ਨੇ ਤੁਹਾਡੇ ਕੰਨਾਂ 'ਚ ਕੀ ਕਿਹਾ ਤੇ ਤੁਸੀਂ ਉਹਦੀ ਗੱਲ ਮੰਨ ਕੇ ਮੈਨੂੰ ਕੰਮ ਤੋਂ ਕੱਢਤਾ।
ਤੂੰ ਕੀ ਲੈਣਾ ਉਹਨਾਂ ਤੋਂ? ਬਹਿ, ਨਾਲੇ ਦੱਸ ਤੇਰੀ ਉਹਦੇ ਨਾਲ ਗੱਲ ਕੀ ਹੈ?
ਸਰਦਾਰ ਜੀ, ਮੈਂ ਇਹ ਨਹੀਂ ਦੱਸ ਸਕਦਾ ਜੀ। ਬਸ ਇਹ ਹੈ ਕਿ ਮੇਰੇ 'ਤੇ ਭਰੋਸਾ ਕਰੋ ਕਿ ਮੈਂ ਰੱਬ ਨੂੰ ਮੰਨਣ ਵਾਲਾ ਬੰਦਾ ਵਾਂ ਜੀ। ਮੈਂ ਤੁਹਾਡੇ ਨਾਲ ਕਦੇ ਬੇਈਮਾਨੀ ਨਹੀਂ ਕਰੂੰਗਾ। ਤੁਹਾਡੇ ਨਾਲ ਤਾਂ ਕੀ, ਅੱਜ ਤੱਕ ਮੈਂ ਕਿਸੇ ਨਾਲ ਬੇਈਮਾਨੀ ਨਹੀਂ ਕੀਤੀ।
ਮੈਨੂੰ ਇੰਨੀ ਸਮਝ ਹੈਗੀ ਆ ਸੁਰਿੰਦਰ, ਮੈਨੂੰ ਤੇਰੇ ਤੇ ਪੂਰਾ ਭਰੋਸਾ, ਤਾਂ ਹੀ ਤੈਨੂੰ ਉੱਥੋਂ ਕੰਮ ਤੋਂ ਲੈ ਕੇ ਆਇਆ ਤੇ ਆਪਣੇ ਨਾਲ ਰੱਖਿਆ। ਤੂੰ ਮੇਰਾ ਇਕੱਲਾ ਡਰਾਈਵਰ ਹੀ ਨਹੀਂ, ਤੂੰ ਮੇਰਾ ਛੋਟਾ ਭਰਾ ਵੈਂ। ਤੈਨੂੰ ਮੈਨੂੰ ਗੱਲ ਦੱਸਣੀ ਪੈਣੀ ਹੈ, ਉਹ ਮੈਨੂੰ ਕਿਉਂ ਕਹਿ ਕੇ ਗਿਆ ਏਦਾਂ? ਫਿਰ ਮੈਂ ਕਿੱਦਾਂ ਹੱਲ ਕੱਢਾਂਗਾ ਪੂਰੀ ਗੱਲ ਦਾ? ਬਹਿ ਤੇ ਮੈਨੂੰ ਪੂਰੀ ਗੱਲ ਦੱਸ।
ਸਰਦਾਰ ਜੀ, ਤੁਹਾਨੂੰ ਯਾਦ ਆ ਜਦੋਂ ਮੈਂ ਤੁਹਾਡੇ ਤੋਂ ਪਹਿਲੇ ਦਿਨ ਪੈਸੇ ਮੰਗੇ ਸੀ? ਮੈਂ ਆਪਣੀ ਭੈਣ ਘਰੇ ਸੰਧਾਰਾ ਦੇਣ ਜਾਣਾ ਸੀ ਨਾ, ਮੈਂ ਸੋਹਣੀ ਜਿਹੀ ਪੱਗ ਬੰਨ੍ਹ ਕੇ ਤੇ ਵਧੀਆ ਕੱਪੜੇ ਪਾ ਕੇ ਭੈਣ ਘਰੇ ਗਿਆ ਤਾਂ ਸੀਗਾ।
ਆਹ ਲੈ 4000।
ਤੁਸੀਂ ਵੱਧ ਦੇ ਰਹੇ ਹੋ ਜੀ।
ਕੋਈ ਗੱਲ ਨਹੀਂ, ਤੂੰ ਆਪਣਾ ਤਿਉਹਾਰ ਵਧੀਆ ਤਰੀਕੇ ਨਾਲ ਮਨਾਈਂ। ਇਹ 1000 ਰੁਪਈਆ ਲੈ ਮੇਰੇ ਵੱਲੋਂ, ਭੈਣ ਵਾਸਤੇ ਸੂਟ ਵੀ ਲੈ ਕੇ ਜਾਈਂ, ਖੁਸ਼ੀ ਖੁਸ਼ੀ ਤਿਉਹਾਰ ਮਨਾ।
ਆ ਗਿਆ ਤੇਰਾ ਨੰਗ ਭਰਾ।
ਜੀ, ਤੁਸੀਂ ਏਦਾਂ ਕਿਉਂ ਕਹਿੰਦੇ ਪਏ ਹੋ?
ਏਦਾਂ ਨਾ ਕਵਾਂ ਤਾਂ ਹੋਰ ਕੀ ਕਵਾਂ? ਪਾ ਕੇ ਸ਼ਰਟ ਪੈਂਟ, ਚੱਪਲਾਂ ਪਾ ਕੇ ਆਇਆ ਨਾਲ। ਮੇਰੀ ਗੱਲ ਯਾਦ ਰੱਖੀਂ, ਜੇ ਦਹਿਲੀਜ਼ ਤੋਂ ਪੈਰ ਤੇਰੇ ਬਾਹਰ ਚਲੇ ਗਏ ਤਾਂ ਵਾਪਸ ਆਉਣ ਦੇ ਰਸਤੇ ਬੰਦ ਹੋ ਜਾਣੇ ਆ।
ਉਹਨਾਂ ਨੇ ਦਰਵਾਜ਼ਾ ਹੀ ਨਹੀਂ ਖੋਲ੍ਹਿਆ।
ਬਹੁਤ ਗਲਤ ਗੱਲ ਹੈ ਯਾਰ ਇਹ ਤਾਂ। ਤੂੰ ਮੈਨੂੰ ਕਿਉਂ ਨਹੀਂ ਦੱਸੀ ਪਹਿਲਾਂ ਗੱਲ?
ਸਰਦਾਰ ਜੀ, ਦੱਸੋ ਮੇਰਾ ਕੀ ਕਸੂਰ ਆ? ਇਹੀ ਕਸੂਰ ਆ ਨਾ ਕਿ ਅਸੀਂ ਗਰੀਬ ਹਾਂ ਤੇ ਰੱਬ ਨੇ ਸਾਨੂੰ ਘੱਟ ਤੇ ਉਹਨਾਂ ਨੂੰ ਵੱਧ ਦਿੱਤਾ। ਅਸੀਂ ਤਾਂ ਆਪਣੀ ਸਾਰੀ ਧਨ ਦੌਲਤ ਉਹਨੂੰ ਦੇ ਤੀ। ਸਾਡੀ ਤਾਂ ਸਾਰੀ ਧਨ ਦੌਲਤ ਸਾਡੀ ਭੈਣ ਸੀ ਨਾ। ਅਸੀਂ ਚੰਗਾ ਵਿਆਹ ਕੀਤਾ, ਕਰਜ਼ਾ ਚੁੱਕ ਕੇ ਸਾਰੀ ਬਰਾਤ ਨੂੰ ਖਵਾਇਆ ਵੀ, ਜੋ ਬਣਦਾ ਸੀ ਦਿੱਤਾ ਵੀ, ਪਰ ਪਤਾ ਨਹੀਂ ਉਹ ਸਾਡੇ ਨਾਲ ਇੱਦਾਂ ਕਿਉਂ ਕਰਦੇ ਨੇ। ਅੱਜ ਤੱਕ ਮੇਰੀ ਭੈਣ ਨੇ ਇੱਕ ਲਫ਼ਜ਼ ਨਹੀਂ ਬੋਲਿਆ ਹੋਣਾ, ਕਿਉਂਕਿ ਸਾਡੇ ਮਾਂ-ਬਾਪ ਨੇ ਵਧੀਆ ਸੰਸਕਾਰ ਦਿੱਤੇ ਨੇ। ਸਾਰਾ ਕੁਝ ਕੁੜੀ ਨੂੰ ਸਿਖਾ ਕੇ ਭੇਜਿਆ, ਰੋਟੀ ਬਣਾਉਣੀ ਵੀ ਆਉਂਦੀ ਆ ਉਹਨੂੰ, ਕੱਪੜੇ ਧੋਣੇ ਵੀ ਆਉਂਦੇ ਆ, ਸਾਰੇ ਕੰਮ ਕਰਦੀ ਆ। ਬਸ ਇੱਕ ਗੱਲ ਦੀ ਕਮੀ ਰਹਿ ਗਈ ਕਿ ਅਸੀਂ ਗਰੀਬ ਹਾਂ।
ਤੂੰ ਅੱਜ ਤੋਂ ਬਾਅਦ ਇਹ ਗੱਲ ਨਹੀਂ ਕਹਿਣੀ ਵੀ ਅਸੀਂ ਗਰੀਬ ਹਾਂ। ਅੱਜ ਤੋਂ ਬਾਅਦ ਮੈਂ ਤੇਰੇ ਨਾਲ ਹਾਂ, ਮੈਂ ਤੇਰਾ ਵੱਡਾ ਭਰਾ ਵਾਂ ਤੇ ਅੱਜ ਤੋਂ ਬਾਅਦ ਸਾਰੀ ਜ਼ਿੰਮੇਵਾਰੀ ਮੇਰੀ ਹੈ ਤੇਰੀ। ਤੈਨੂੰ ਕੰਮ ਵੀ ਖੋਲ੍ਹ ਕੇ ਦਊਂਗਾ, ਤੈਨੂੰ ਕਾਮਯਾਬ ਵੀ ਕਰੂੰਗਾ, ਤੇਰੇ ਲਈ ਸਾਰਾ ਕੁਝ ਕਰੂੰਗਾ। ਤੂੰ ਬਿਲਕੁਲ ਦਿਮਾਗ ਤੇ ਟੈਨਸ਼ਨ ਨਹੀਂ ਲੈਣੀ। ਨਾਲੇ ਆਹ ਫੜ ਇੱਕ ਫੋਨ, ਇਹਦੇ 'ਚ ਮੈਂ ਨੰਬਰ ਵੀ ਪਵਾਇਆ ਹੋਇਆ। ਮੈਂ ਜਦੋਂ ਫੋਨ ਕਰਾਂ ਤੇ ਤੂੰ ਫੋਨ ਚੱਕਣਾ ਵੈਂ, ਮੈਨੂੰ ਪਤਾ ਤਾਂ ਹੋਵੇ ਤੂੰ ਕਿੱਥੇ ਐ ਤੇ ਤੂੰ ਕੀ ਕਰ ਰਿਹਾ ਵੈਂ। ਇਹ ਫੜ, ਫੋਨ ਫੜ।
ਸਰਦਾਰ ਜੀ, ਐਡਾ ਵੱਡਾ ਅਹਿਸਾਨ ਨਾ ਕਰੋ, ਇਹ ਤਾਂ ਮਹਿੰਗਾ ਫੋਨ ਲੱਗਦਾ ਜੀ।
ਅਹਿਸਾਨ ਦੀ ਗੱਲ ਨਹੀਂ, ਤੂੰ ਮੇਰਾ ਭਰਾ ਵੈਂ ਅੱਜ ਤੋਂ ਬਾਅਦ। ਹੁਣ ਤੈਨੂੰ ਕੰਮ ਵੀ ਖੋਲ੍ਹ ਕੇ ਦੇਣਾ ਮੈਂ।
ਤੇ ਆਪਾਂ ਭੈਣ ਨਾਲ ਵਧੀਆ ਵੀ ਵਰਤਣਾ ਵਾ। ਜਿੱਦਾਂ ਦਾ ਉਹ ਚਾਹੁੰਦੇ ਨੇ ਨਾ, ਆਪਾਂ ਉੱਦਾਂ ਦਾ ਵਰਤਾਂਗੇ ਉਹਨਾਂ ਦੇ ਨਾਲ। ਟੈਨਸ਼ਨ ਨਹੀਂ ਲੈਣੀ ਦਿਮਾਗ ਤੇ। ਤੂੰ ਮੈਨੂੰ ਹੁਣ ਗੱਲ ਦੱਸਤੀ ਹੈ ਨਾ, ਮੈਂ ਆਪੇ ਨਿਬੜ ਲਾਂਗਾ ਉਹਦੇ ਨਾਲ।
ਸਰਦਾਰ ਜੀ, ਮੈਂ ਇੱਕ ਗੱਲ ਸੁਣੀ ਸੀ, ਮੇਰੀ ਦਾਦੀ ਨੇ ਦੱਸੀ ਸੀ ਕਿ ਰੱਬ ਹੈਗਾ ਤੇ ਕਿਸੇ ਨਾ ਕਿਸੇ ਰੂਪ 'ਚ ਜ਼ਰੂਰ ਆਉਂਦਾ। ਤੁਸੀਂ ਮੇਰੀ ਬਾਂਹ ਫੜੀ ਹੈ ਨਾ, ਰੱਬ ਤੁਹਾਡੀ ਹਰ ਇੱਛਾ ਪੂਰੀ ਕਰੂਗਾ। ਮੇਰੀ ਅਮੀਰ ਬਣਨ ਦੀ ਕੋਈ ਇੱਛਾ ਨਹੀਂ ਹੈਗੀ, ਕਿਉਂਕਿ ਜੇ ਅਮੀਰ ਬੰਦੇ 'ਚ ਹੰਕਾਰ ਹੁੰਦਾ ਨਾ, ਤਾਂ ਅਸੀਂ ਗਰੀਬ ਹੀ ਠੀਕ ਆ। ਮੈਨੂੰ ਨਹੀਂ ਚਾਹੀਦਾ ਇਹ ਮੋਬਾਈਲ, ਮੈਂ ਉੱਦਾਂ ਹੀ ਤੁਹਾਡੇ ਕੋਲੇ ਕੰਮ ਤੇ ਆ ਜਾਇਆ ਕਰੂੰਗਾ। ਤੁਸੀਂ ਆਹ ਲੈ ਲਓ।
ਜੇ ਮੈਨੂੰ ਤੈਨੂੰ ਬੁਲਾਣਾ ਹੋਏਗਾ, ਮੈਂ ਕਿੱਦਾਂ ਬੁਲਾਵਾਂਗਾ? ਮੈਨੂੰ ਫੋਨ ਤਾਂ ਕਰਨਾ ਹੀ ਪੈਣਾ ਨਾ। ਮੈਂ ਕਿੱਦਾਂ ਲੱਭਾਂਗਾ ਤੈਨੂੰ? ਮੈਂ ਤੈਨੂੰ ਆਵਾਜ਼ਾਂ ਮਾਰਾਂਗਾ, ਜਿਵੇਂ ਤੂੰ ਬਾਹਰ ਖੜਾ ਹੋਇਆ, ਤੈਨੂੰ ਆਵਾਜ਼ ਮਾਰ ਕੇ ਬੁਲਾਵਾਂਗਾ, ਫੋਨ ਕਰਕੇ ਬੁਲਾਵਾਂਗਾ ਨਾ।
ਸਰਦਾਰ ਜੀ।
ਨਾਲੇ ਜੇ ਮੈਂ ਤੈਨੂੰ ਦੇ ਰਿਹਾ, ਤੂੰ ਰੱਖ ਲੈ। ਤੂੰ ਮੇਰਾ ਛੋਟਾ ਭਰਾ ਹੈ, ਮੈਂ ਕੋਈ ਅਹਿਸਾਨ ਥੋੜੀ ਕਰ ਰਿਹਾ ਤੇਰੇ ਤੇ।
ਠੀਕ ਹੈ ਸਰਦਾਰ ਜੀ, ਤੁਸੀਂ ਜੋ ਕਹਿੰਦੇ ਹੋ ਮੈਂ ਮੰਨੂਗਾ, ਪਰ ਮੈਂ ਚਾਹੁੰਦਾ ਕਿ ਮੇਰੀ ਮਾਂ ਵੀ ਖੁਸ਼ ਰਹੇ ਤੇ ਮੇਰੀ ਭੈਣ ਵੀ। ਮੈਂ ਪੂਰੀ ਮਿਹਨਤ ਕਰੂੰਗਾ ਤੇ ਮੈਂ ਜ਼ਰੂਰ ਕਾਮਯਾਬ ਹੋਊਂਗਾ ਤੇ ਮੈਂ ਤੁਹਾਡੀ ਕਦੇ ਪਿੱਠ ਨਹੀਂ ਲੱਗਣ ਦੂੰਗਾ। ਤੁਸੀਂ ਜੋ ਕਹੋਗੇ ਮੈਂ ਉਹੀ ਕੰਮ ਕਰੂੰਗਾ।
ਠੀਕ ਹੈ, ਕੋਈ ਨਹੀਂ, ਸੋਚਦੇ ਹਾਂ ਤੇਰੇ ਬਾਰੇ, ਟੈਨਸ਼ਨ ਨਾ ਲੈ ਤੂੰ। ਤੂੰ ਜਾ, ਇਹ ਕੱਪੜੇ ਲੈ ਜਾ, ਅੱਗੇ ਤੋਂ ਇਹੋ ਜਿਹਾ ਖਿਆਲ ਦਿਮਾਗ 'ਚ ਵੀ ਨਾ ਲਿਆਈਂ ਵੀ ਵਾਪਸ ਕਰਦਾ ਜਾਂ ਕਰਦਾ। ਤੂੰ ਜਾ, ਮੈਂ ਆਪੇ ਸੋਚਾਂਗਾ ਤੇਰੇ ਬਾਰੇ, ਮੈਂ ਆਪੇ ਗੱਲ ਕਰ ਲਾਂਗਾ ਸਾਰੀ। ਤੇਰਾ ਵੱਡਾ ਭਰਾ ਬੈਠਾ ਅਜੇ।
ਠੀਕ ਹੈ ਸਰਦਾਰ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਵੀਰੇ, ਮੇਰਾ ਸੂਟ ਆ ਇਹ।
ਤੇਰਾ ਸੂਟ ਆ ਤੇ ਇੱਥੇ ਕੀ ਕਰਦਾ ਪਿਆ? ਚੱਕ ਇਹਨੂੰ ਕਬਾੜਖਾਨੇ 'ਚ ਨੂੰ। ਲੀਰ ਜਿਹੀ ਚੱਕ ਕੇ ਰੱਖਤੀ ਇੱਥੇ।
ਵੀਰੇ, ਮੈਂ ਤਾਂ ਉੱਦਾਂ ਹੀ ਰੱਖਤਾ ਸੀਗਾ, ਮੈਂ ਸੋਚਿਆ ਭਾਬੀ ਜੀ ਕੋਲ ਸਾਂਭਿਆ ਜਾਊਗਾ।
ਸਾਂਭਣ ਨੂੰ ਕੀ, ਆਪਣੇ ਘਰ ਨਹੀਂ ਸਾਂਭ ਸਕਦੀ ਸਮਾਨ?
ਮੈਂ ਨਾ ਨਾਲੇ ਤੁਹਾਨੂੰ ਇੱਕ ਗੱਲ ਪੁੱਛਣੀ ਸੀ, ਤੁਸੀਂ ਲੇਡੀ ਸੂਟ ਤੋਂ ਕੀ ਲੈਣਾ ਦੇਣਾ? ਤੁਸੀਂ ਕੱਲ੍ਹ ਵੀ ਮੇਰਾ ਸੂਟ ਖਿੱਚਦੇ ਪਏ ਸੀਗੇ। ਤੁਸੀਂ ਇਹਨਾਂ ਚੀਜ਼ਾਂ ਤੋਂ ਕੀ ਲੈਣਾ ਦੇਣਾ? ਤੁਸੀਂ ਆਪਣੇ ਕੰਮ ਤੱਕ ਮਤਲਬ ਰੱਖਿਆ ਕਰੋ।
ਗੱਲ ਸੁਣ ਮੇਰੀ, ਆਪਣੀ ਨਾ ਹੈਸੀਅਤ 'ਚ ਰਹਿ ਕੇ ਗੱਲ ਕਰਿਆ ਕਰ। ਕੰਮ ਕਰਦੀ ਆ ਤੂੰ ਇਸ ਘਰ 'ਚ, ਕੰਮ ਵਾਲੀ ਆ ਤੂੰ, ਕੰਮ ਵਾਲੀ।
ਹਾਂ, ਹੈਗੀ ਆ ਮੈਂ ਕੰਮ ਵਾਲੀ, ਤੇ ਮੈਨੂੰ ਮਾਣ ਆ ਕਿ ਮੈਂ ਕੰਮ ਕਰਦੀ ਆ। ਮੈਂ ਲੋਕਾਂ ਦਾ ਪਾਇਆ ਹੋਇਆ ਨਾ ਗੰਦ ਸਾਫ਼ ਕਰਦੀ ਆ, ਨਾ ਕਿ ਲੋਕਾਂ ਵਾਂਗੂ ਗੰਦ ਪਾਉਂਦੀ ਆ।
ਸਿਮਰਨ, ਤੂੰ ਇਹਨਾਂ ਨੂੰ ਏਦਾਂ ਨਾ ਬੋਲ।
ਕਿਉਂ ਨਾ ਬੋਲਾਂ ਭਾਬੀ ਜੀ? ਮੈਂ ਇੱਥੇ ਕੰਮ ਕਰਦੀ ਆ ਤੇ ਕੰਮ ਕਰਨ ਦੇ ਪੈਸੇ ਲੈਂਦੀ ਆ, ਕਿਸੇ ਦੀ ਗੁਲਾਮ ਨਹੀਂ ਆ ਕਿ ਚੁੱਪ ਕਰਕੇ ਸੁਣੀ ਜਾਊਂਗੀ।
ਰੱਬ ਦਾ ਹਮੇਸ਼ਾ ਸ਼ੁਕਰ ਹੀ ਕਰੂੰਗੀ ਕਿ ਰੱਬ ਨੇ ਸਾਨੂੰ ਗਰੀਬ ਬਣਾ ਕੇ ਬਹੁਤ ਵੱਡਾ ਅਹਿਸਾਨ ਕੀਤਾ। ਘੱਟੋ ਘੱਟ ਸਾਡੇ 'ਚ ਕਿਸੇ ਚੀਜ਼ ਦਾ ਹੰਕਾਰ ਤਾਂ ਨਹੀਂ ਹੈਗਾ।
ਨਿਕਲ ਜਾ ਸਾਡੇ ਘਰ ਚੋਂ, ਦੁਬਾਰਾ ਆਉਣ ਦੀ ਲੋੜ ਨਹੀਂ ਹੈਗੀ। ਕਿਵੇਂ ਜ਼ਬਾਨ ਲੜਾਂਦੀ ਪਈ ਇਹ।
ਹਾਂ ਹਾਂ, ਚਲੀ ਜਾਊਂਗੀ। ਮੈਨੂੰ ਵੀ ਲੋੜ ਨਹੀਂ ਹੈਗੀ ਐਸੇ ਘਰੇ ਕੰਮ ਕਰਨ ਦੀ ਜਿੱਥੇ ਹੈਸੀਅਤ ਦੇ ਕੇ ਰਿਸ਼ਤੇ ਨਿਭਾਏ ਜਾਣ।
ਆ ਚੱਕ ਆਪਣੀ ਡੈੱਡ ਬੋਡੀ ਜੀ ਤੇ ਨਿਕਲ ਜਾ ਇੱਥੋਂ। ਆ ਸੜਿਆ ਸੂਟ ਲੈ ਜਾ।
ਨਾ, ਮੈਂ ਨਹੀਂ ਜਾਂਦੀ। ਮੈਂ ਤਾਂ ਮਹੀਨਾ ਪੂਰਾ ਲਾ ਕੇ ਹੀ ਜਾਊਂਗੀ, ਪੈਸੇ ਪੂਰੇ ਲੈ ਕੇ ਹੀ ਜਾਊਂਗੀ ਆਪਣੇ। ਕਰ ਲਓ ਜੋ ਕਰਨਾ ਤੁਸੀਂ।
ਸਿਮਰਨ, ਆਪਣੇ ਹਿਸਾਬ ਨਾਲ ਇਹਨੂੰ ਸਮਝਾ ਲਾ। ਜੇ ਮਹੱਲੇ 'ਚ ਪਤਾ ਲੱਗ ਗਿਆ ਨਾ, ਆਪਣੀ ਇੱਜ਼ਤ ਦਾ ਕਬਾੜਾ ਹੋ ਜਾਣਾ ਵਾ।
ਕਿਹੜੀ ਇੱਜ਼ਤ ਦੀ ਗੱਲ ਕਰਦੇ ਹੋ? ਜਿਹੜੀ ਤੁਸੀਂ ਪੈਸੇ ਦੇ ਕੇ ਖਰੀਦੀ ਹੋਈ ਆ? ਲੋਕ ਨਾ ਤੁਹਾਡੇ ਤੋਂ ਡਰਦੇ ਨੇ, ਤੁਹਾਡੀ ਕੋਈ ਇੱਜ਼ਤ ਨਹੀਂ ਕਰਦੇ। ਨਾਲੇ ਨਾ ਮੇਰੀ ਇੱਕ ਗੱਲ ਹਮੇਸ਼ਾ ਯਾਦ ਰੱਖਿਓ, ਰਿਸ਼ਤੇ ਨਿਲਾਮ ਕਰਕੇ ਨਾ ਇੱਜ਼ਤਾਂ ਨਹੀਂ ਮਿਲਦੀਆਂ।
ਹੌਲੀ ਗੱਲ ਕਰ ਜਿਹੜੀ ਗੱਲ ਕਰਨੀ ਆ, ਤੇਰੀ ਆਵਾਜ਼ ਬਾਹਰ ਜਾ ਰਹੀ ਆ।
ਤੁਸੀਂ ਹੌਲੀ ਬੋਲਣ ਦੀ ਗੱਲ ਕਰਦੇ ਹੋ? ਤੁਸੀਂ ਆਪਣੀ ਆਵਾਜ਼ ਦੇਖੀ ਆ ਕਿੰਨੀ ਬਾਹਰ ਜਾਂਦੀ ਆ ਜੋ ਤੁਸੀਂ ਕਿਸੇ ਨੂੰ ਵੀ ਬੋਲਦੇ ਹੁੰਦੇ ਹੋ? ਭਾਬੀ ਜੀ ਅੰਦਰ ਵੜ ਵੜ ਕੇ ਰੋਂਦੇ ਹੁੰਦੇ ਨੇ, ਤੁਹਾਨੂੰ ਉਹ ਤਾਂ ਪਤਾ ਲੱਗਦਾ ਨਹੀਂ ਹੈਗਾ।
ਚੁੱਪ ਕਰ ਜਾ, ਜ਼ਿਆਦਾ ਨਾ ਬੋਲ, ਉਹ ਸਾਡੀ ਆਪਸੀ ਗੱਲ ਆ।
ਵੀਰੇ, ਇੱਕ ਗੱਲ ਨਾ ਮੇਰੀ ਹਮੇਸ਼ਾ ਯਾਦ ਰੱਖਿਓ, ਔਰਤ ਨਾ ਸਿਰਫ ਉਦੋਂ ਤੱਕ ਚੁੱਪ ਰਹਿੰਦੀ ਹੈ ਜਦੋਂ ਤੱਕ ਉਹਦੇ ਮਾਪੇ ਦੇ ਦਿੱਤੇ ਹੋਏ ਸੰਸਕਾਰ ਉਹਨੂੰ ਯਾਦ ਰਹਿੰਦੇ ਨੇ। ਨਾਲੇ ਹਾਂ, ਸ਼ਾਂਤ ਬੈਠੀ ਔਰਤ ਨੂੰ ਇੰਨਾ ਵੀ ਮਜਬੂਰ ਨਾ ਕਰੋ ਕਿ ਉਹ ਝਾਂਸੀ ਦੀ ਰਾਣੀ ਬਣਨ ਤੇ ਮਜਬੂਰ ਹੋ ਜਾਏ।
ਸਿਮਰਨ, ਤੂੰ ਇਹਨਾਂ ਨੂੰ ਏਦਾਂ ਕਿਉਂ ਬੋਲੀ? ਜੇ ਬਾਹਰ ਆਵਾਜ਼ ਚਲੀ ਗਈ, ਲੋਕੀ ਕੀ ਸੋਚਣਗੇ?
ਭਾਬੀ ਜੀ, ਤੁਸੀਂ ਮੈਨੂੰ ਇੱਕ ਗੱਲ ਦੱਸੋ, ਆਪਾਂ ਕੋਈ ਚੋਰ ਆ ਜਾਂ ਆਪਾਂ ਕਿਸੇ ਤੋਂ ਕੁਝ ਲੈ ਕੇ ਖਾਂਦੇ ਆ? ਤੁਸੀਂ ਕਿਹੜੇ ਲੋਕਾਂ ਦੀ ਪਰਵਾਹ ਕਰਦੇ ਹੋ ਜਿਹੜੇ ਬਣੇ ਹੀ ਗੱਲਾਂ ਕਰਨ ਨੂੰ ਨੇ? ਜਿੰਨਾ ਕੋਈ ਮਰਜ਼ੀ ਅਮੀਰ ਬੰਦਾ ਹੋਵੇ, ਜਦੋਂ ਮਰਿਆ ਪਿਆ ਹੋਵੇ ਨਾ, ਤਾਂ ਇਹੀ ਲੋਕ ਕਹਿੰਦੇ ਨੇ ਕਿ ਜਲਦੀ ਫੂਕ ਦੋ, ਉਹਦੇ 'ਚੋਂ ਸਮੈਲ ਆ ਰਹੀ ਆ। ਭਾਬੀ ਜੀ, ਆਪਾਂ ਹਮੇਸ਼ਾ ਲੋਕਾਂ ਦੀ ਪਰਵਾਹ ਕਰਦੇ ਰਹਿੰਦੇ ਆ। ਕਦੇ ਲੋਕਾਂ ਨੇ ਆਪਣੇ ਮਾੜੇ ਸਮੇਂ 'ਚ ਆਣ ਕੇ ਆਪਣਾ ਸਾਥ ਦਿੱਤਾ? ਆਪਣੀਆਂ ਗੱਲਾਂ ਹੀ ਕਰਦੇ ਹੁੰਦੇ ਨੇ ਸਗੋਂ। ਭਾਬੀ ਜੀ, ਲੋਕਾਂ ਦੀ ਪਰਵਾਹ ਤਾਂ ਹਮੇਸ਼ਾ ਉਹੀ ਕਰਦੇ ਹੁੰਦੇ ਨੇ ਜਿਨ੍ਹਾਂ ਦੇ ਮਨ ਵਿੱਚ ਚੋਰ ਹੁੰਦਾ ਜਾਂ ਕੋਈ ਗਲਤ ਕੰਮ ਕਰਦੇ ਨੇ। ਆਪਾਂ ਕਿਉਂ ਕਿਸੇ ਦੀ ਪਰਵਾਹ ਕਰੀਏ? ਆਪਾਂ ਤਾਂ ਆਪਣੇ ਹੱਥੀਂ ਮਿਹਨਤ ਕਰਦੇ ਆ ਨਾ, ਤੇ ਨਾਲੇ ਆਪਣੇ ਘਰ 'ਚ ਬੈਠੇ ਆ। ਤੇ ਨਾਲੇ ਨਾ ਭਾਬੀ ਜੀ, ਤੁਸੀਂ ਟੈਨਸ਼ਨ ਨਾ ਲਓ, ਮੈਂ ਨਾ ਤੁਹਾਡੀ ਛੋਟੀ ਭੈਣਾਂ ਵਰਗੀ ਆ। ਮੈਂ ਨਾ ਤੁਹਾਡਾ ਸਾਥ ਕਦੇ ਵੀ ਛੱਡ ਕੇ ਨਹੀਂ ਜਾਂਦੀ। ਭਾਬੀ ਜੀ, ਤੁਸੀਂ ਆਹ ਸੂਟ ਨਾ ਇਹੋ ਜਿਹੀ ਜਗ੍ਹਾ ਤੇ ਰੱਖਿਓ ਜਿੱਥੇ ਪੈਸੇ ਦਾ ਹੰਕਾਰ ਨਾ ਹੋਵੇ, ਬਸ ਸਿਰਫ ਭਰਾ ਦਾ ਪਿਆਰ ਹੀ ਹੋਵੇ।
ਠੀਕ ਆ ਸਿਮਰਨ।